ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਆਪਣੀ ਜ਼ਰੂਰੀ ਤਸੱਲੀ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਤੇ ਆਨਲਾਈਨ ਵੀਡੀਓ ਕਾਲ ਤੇ ਚਵਾਈ ਕਰੋ। ਗੱਭਣ ਪਸ਼ੂ ਨੂੰ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਿਸੇ ਮਾਤੜ ਦਾ ਗਰੀਬ ਦਾ ਸੱਜਣੋ ਫਾਇਦਾ ਹੋ ਜਾਂਦਾ। ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ ਵੀਡੀਓ ਵੇਖਣ ਲਈ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਮਨਜੀਤ ਕੋਲ ਪਹੁੰਚੇ ਸੱਜਣੋ, ਪਹਿਲੀ ਵੀਡੀਓ ਬਣਾਉਣ ਲੱਗੇ ਇਸ ਘਰ ਤੋਂ। ਵਪਾਰ ਲਾਈਨ ਦਾ ਕਿੱਤਾ ਏ ਤੇ ਜਾਂ ਘਰ ਦੀਆਂ ਆਪਣੀਆਂ?
ਨਹੀਂ, ਵਪਾਰ ਲਾਈਨ ਦਾ।
ਵਪਾਰ ਲਾਈਨ ਦਾ ਹੀ ਆ, ਹਨਾ?
ਹਾਂਜੀ।
ਤੇ ਉਹ ਘਰ ਦੀ ਹੈ ਨਾ?
ਹਾਂਜੀ, ਉਹ ਘਰ
ਠੀਕ ਆ। ਇੱਕ ਸੱਜਣੋ ਘਰ ਦੀ ਮੈਂਹ ਆ, ਇੱਕ ਲਿਆਂਦੀ ਹੋਈ ਆ। ਵਪਾਰ ਲਾਈਨ ਦਾ ਕਿੱਤਾ ਗਿਣ ਲਿਓ। ਤੇ ਬਾਕੀ ਆਪਣੇ ਬਾਈ ਮਨਜੀਤ ਨਾਲ ਕਰਦੇ ਆ ਗੱਲਬਾਤ, ਫਰਜ਼ ਸਮਝ ਕੇ ਬਣੇ ਰਹੋ। ਮਈਆਂ ਚੰਗੀਆਂ ਸੱਜਣੋ ਦੋਵੇਂ ਹੀ। ਕੱਦ ਬੁੱਤ ਵੇਖੋ, ਵਜਨ ਵੇਖੋ ਕਿੱਡੇ ਕਿੱਡੇ ਆ। ਬਾਕੀ ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ, ਠੀਕ ਏ?
ਠੀਕ ਠਾਕ ਜੀ, ਵਧੀਆ ਜੀ।
ਕਹਿ ਸਿੱਧਾ ਅੱਗੇ ਨੂੰ।
ਹਾਂਜੀ।
ਤੇ ਸ਼ੁਕਰ ਹੈ। ਨਾਮ?
ਨਾਮ ਮਨਜੀਤ ਸਿੰਘ ਜੀ।
ਤੇ ਪਿੰਡ?
ਪਿੰਡ ਨਾਰਲੀ ਜੀ।
ਜ਼ਿਲ੍ਹਾ?
ਤਰਨਤਾਰਨ ਜੀ।
ਤੇ ਤਹਿਸੀਲ ਪੱਟੀ।
ਤਹਿਸੀਲ ਪੱਟੀ।
ਮੋਬਾਈਲ ਨੰਬਰ ਜੀ?
ਮੈਂ ਦਾ 978112।
ਹਾਂ।
84849।
ਠੀਕ ਆ, 978112 ਤੇ 84849। ਠੀਕ ਆ। ਤੇ ਮੈਂ ਕਿਹੜੀ ਤੋਂ, ਗੱਭਣ ਤੋਂ ਸ਼ੁਰੂਆਤ ਕਰੀਏ?
ਗੱਭਣ ਤੋਂ ਕਰ।
ਵਾਹ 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 ਯਾਰ, ਪੰਡ ਹੀ ਪਾਈ ਫਿਰਦੀ, ਜਿੰਦੀ ਰਵੇ। ਤੇ ਮਾਲਕਾਂ ਨੇ ਕੋਈ ਦੱਸਿਆ ਹੁੰਦਾ ਕਿੰਨਾ ਕੁ ਦੁੱਧ ਭਰਿਆ ਭਲਾ?
ਦੁੱਧ ਤੇ ਮੈਂਹ 15 ਲੀਟਰ ਕੱਢਦੀ ਆ।
ਵਾਹ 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 ਵਾਹ। ਜੇ ਇੰਨੇ ਨਾ ਦਿੱਤਾ ਫਿਰ ਦੇਣਾ ਕਿੰਨੇ ਯਾਰ, ਹਨਾ? ਤੇ ਦਿਨ ਕਿੰਨੇ ਰਹਿ ਗਏ ਹੋਣਗੇ?
ਦਿਨ ਮੈਂਹ ਦੇ ਰਹਿੰਦੇ ਅਜੇ 5-6 ਦਿਨ ਰਹਿੰਦੇ ਆ।
10 ਵੀ ਜਾ ਸਕਦੀ ਯਾਰ।
10 ਵੀ ਜਾ।
ਕਿਉਂਕਿ ਪੁੜੇ ਪੜੇ ਨਹੀਂ ਫਿਸੇ ਮੈਂਹ ਦਾ ਕੋਈ ਵੀ ਵੇਖ ਸਕਦੇ ਸੱਜਣੋ, ਕਿਆ ਬਾਤ ਹੈ। ਜਿੰਦੀ ਰਵੇ, ਲੇਵਾ ਬੜਾ ਸੋਹਣਾ ਬੰਤਰ, ਇਹ ਨਾ ਆਖਿਓ ਕਿ ਤਾਰੀਫ ਕੀਤੀ ਜਾਂਦਾ, ਉਹ ਚੀਜ਼ ਦੀ ਕਰੀਦੀ ਜੇ ਕੋਈ ਸਾਨੂੰ ਜਾਪੇ ਦੇ। ਤੇ ਪੁੜੇ ਨਹੀਂ ਅਜੇ ਫਿਸੇ, ਤੁਸੀਂ ਆਵੇ ਵੇਖ ਸਕਦੇ ਜੇ। ਪੁੜੇ ਫਿਸੇ ਹੋਣ ਤੇ 2-3 ਦਿਨ ਡੰਗਰ ਵੈਸੇ ਹੀ ਲੈ ਜਾਂਦਾ।
ਹਾਂਜੀ।
ਪੁੜੇ ਫਿਸਿਆਂ ਤੋਂ ਇਹ ਨਹੀਂ ਕਿ ਸੂੰਦੀ 10 ਦਿਨ, ਇਹ ਤਾਂ ਟੱਪ ਲਾ ਗਈ ਤੇ ਟੱਪ ਹੋਰ ਲਾ ਜੂਗੀ, ਹਨਾ? ਤਗੜੀ ਖੋਲ ਕੇ ਮੇਰਾ ਭਰਾ ਤੋਰ ਦੇ, ਉਧਰ ਨੂੰ ਤੋਰ ਦੇ, ਘਰ ਨੂੰ ਹੀ, ਅੱਗੇ ਕਰ ਦੇ। ਲਓ ਜੀ, ਬਿਲਕੁਲ ਸੱਜਣੋ, ਵੱਡੀ ਮੈਂਹ ਆ, ਬਾਡੇ ਵਾਲੀ, ਬਾਡੀ ਨਹੀਂ ਬਾਡਾ ਹੀ ਕਹਿ ਸਕਦੇ ਇਹਨੂੰ ਤੇ। ਲਓ ਜੀ, ਤੋਰ ਦੇ ਲੰਮੀ ਅੱਗੇ ਕਰਦੇ ਯਾਰ। ਲਓ ਜੀ, ਲੈ ਆ। ਤੋਰਾ ਤਾਰਾ ਬੜਾ ਸੋਹਣਾ ਮੈਂਹ ਨੂੰ ਸੱਜਣੋਂ ਲੱਗਾ, ਵੱਡੀ ਪੂਰੀ ਮੈਂਹ ਆ, ਪੂਰੀ ਜ਼ਬਰਦਸਤ ਮੈਂਹ ਆ। ਗਾਂਹ ਅੱਗੇ ਲੈ ਜਾ, ਅੱਗੇ ਲੈ ਜਾ, ਉਸ ਦੇ ਕਰ ਲੈ ਜਾ। ਲਓ ਜੀ, ਲੇਵਾ ਵੇਖੋ ਸੱਜਣੋ, ਕਿਆ ਕਮਾਲ ਕਰੀ ਫਿਰਦੀ। ਚਲੋ ਜਿੰਦੀ ਰਵੇ, ਕੋਈ ਨਹੀਂ। ਤੇ ਲੈ ਜਾ ਪਈ ਸੱਜਣਾ। ਨਾੜ ਨੂੜ ਮਿਲਕ ਮੈਨ ਸੱਜਣੋ ਬੜੀ ਆ। ਗਾੜ ਦੀ ਮੈਂਹ ਚੰਗੀ ਨਿਕਲੂਗੀ, ਪਛਾੜ ਦੀ ਵੀ ਮੈਂਹ ਚੰਗੀ ਨਿਕਲੂਗੀ। ਤੇ ਭਾ ਮਨਜੀਤ ਸਿੰਘ, ਰੇਟ?
ਰੇਟ 1.10 ਜੀ।
1,10,000 ਹਨਾ?
ਹਾਂਜੀ, 1,10,000 ਚੋਂ ਹਜ਼ਾਰ ਖੰਡ ਮਾਨ ਤਾਨ ਹੋ ਜਾਊਗਾ।
ਘਰ ਆਇਆਂ ਦਾ ਮਾਨ ਪਿਆ। ਕੋਈ ਨਹੀਂ, ਕਰ ਦਿਓ।
ਹਾਂਜੀ।
ਤੇ ਆ ਵੱਡੀ ਮੈਂਹ ਹਨਾ ਘਰ ਦੀ ਆ ਗਈ।
ਹਾਂਜੀ।
ਇਹਦਾ ਬੱਚਾ ਸਪੇਅਰ ਹੋ ਗਿਆ ਬਾਈ?
ਹਾਂਜੀ, ਬੱਚਾ।
ਤੇ ਦੁੱਧ ਕਿੰਨਾ ਹੁਣ?
ਦੁੱਧ 10 ਲੀਟਰ ਜੀ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਹੋ ਗਿਆ 15 ਨੂੰ 20-25 ਦਿਨ ਹੋ ਗਏ।
ਬੱਚਾ ਮਰ ਗਿਆ?
ਹਾਂ, ਬੱਚਾ ਮਰ ਗਿਆ ਜੀ।
ਠੀਕ ਹੈ, ਠੀਕ ਹੈ। ਚਲੋ ਤੋਰ ਦੇ। ਤੇ ਮਿਲਦੀ ਹੁਣ ਕਿੱਦਾਂ ਏ?
ਇਹ ਇਤਨੇ ਪਹਾੜੇ ਦੀ ਜੀ।
ਪਹਾੜੇ ਦੇ ਧਾਰ ਦੇ ਕੇ?
ਹਾਂਜੀ। ਹਾਂਜੀ।
ਠੀਕ ਆ। ਲਓ ਸੱਜਣੋ, ਚਾਟ ਪਾਉਂਦੇ ਪਹਾੜਾ ਜਿਹਨੂੰ, ਯਾਨੀ ਕਿ ਤੇ ਧਾਰ ਦੇਣੀ ਪੈਂਦੀ ਮੈਂਹ ਨੂੰ। ਕੱਦ ਇਹਦਾ ਉਹਦੇ ਨੂੰ ਵੀ ਅੱਗੇ ਆ, ਠੀਕ ਆ। ਇਹ ਆਂਦੀ ਕਿ ਪਰਾਂ ਹਟ ਜਾਓ, ਮੈਂ ਉਹਦੇ ਨੂੰ ਵੀ ਸਿਰਾਂ ਹੀ ਆ। ਮਈਆਂ ਦੋਵੇਂ ਸੱਜਣੋ ਚੰਗੀਆਂ ਤੇ 10 ਕਿਲੋ ਦੁੱਧ ਆ ਮੌਕੇ ਤੇ। ਲੈ ਆ ਭਾ। ਬਿਲਕੁਲ ਭਾਊ ਮਨਜੀਤ ਸਿੰਘ ਦੇ ਬਿਲਕੁਲ ਮੋਢੇ ਦੇ ਬਰਾਬਰ ਆਉਂਦੀ ਆ, ਕੱਦ ਏਡਾ ਏ ਤੇ ਕਾਲੀ ਸ਼ਾਹੀ ਆ, ਬਿਲਕੁਲ ਮੈਂਹ ਦੀ ਕਾਲੀ ਸ਼ਾਹੀ ਜਿਹਨੂੰ ਕਹਿ ਸਕਦੇ ਆ। ਕਿਤੇ ਤੇ ਬਿੰਦੀਆਂ ਵਾਲਾ ਜਿਹਨੂੰ ਕਹਿ ਸਕਦੇ ਨਾ ਸਿੰਗ, ਜਿਵੇਂ ਪਹਿਲਾਂ ਝੋਟੀ ਨੂੰ, ਕਿਤੇ ਮਾਲਵੇ ਬਿਲਟ ਚੋਂ ਜਾਂ ਹਰਿਆਣੇ ਬਿਲਟ ਚੋਂ ਕਿਤੇ ਮੈਂਹ ਆਈ ਹੋਊਗੀ ਸੱਜਣੋ, ਨਾਲ ਹੀ ਗੱਲ ਨਹੀਂ ਆ, ਕਿਉਂਕਿ ਪਿੱਠ ਪੂੜਾ ਹੀ ਬੜਾ ਮੈਂਹ ਨੂੰ ਲੱਗਾ ਤੇ ਨਿੱਕਾ ਗੋਲ ਸਿੰਗ ਹੋਊਗਾ। ਚਲੋ ਹੁਣ ਤੇ ਸੂਆ ਕੀਤਾ ਚੌਥਾ ਸੂਣਾ ਗਾਂ ਤੇ ਤੀਜਾ ਸੂਈ, ਇਹਦੇ ਕਰਮ ਵਾਲੀ ਨੂੰ ਪਤਾ ਤੇ ਜਾਂ ਜਿਹੜੇ ਮਾਲਕਾਂ ਕੋਲੋਂ ਆਈ ਉਹਨੂੰ ਪਤਾ। ਤੇ ਰੇਟ ਇਹਦਾ ਜੀ?
ਇਹਦਾ ਲੱਖ ਰੁਪਈਆ ਰੇਟ ਜੀ।
ਤੇ ਪਿਆਰ ਮੁਹੱਬਤ ਕਰਕੇ?
ਪਿਆਰ ਮੁਹੱਬਤ ਕੋਈ ਹਜ਼ਾਰ ਖੰਡ 1500 ਦਾ ਮਾਨ ਤਾਨ ਹੋ ਜਾਊਗਾ।
ਪੰਜ ਦਾ ਨਾ ਕਰੀਏ, 95 ਦੀ ਕਰੀਏ, ਦੇ ਦਈਏ ਹਨਾ।
ਨਹੀਂ, ਚੱਲ 95 ਦੀ ਦੇ ਦਾਂਗੇ। ਦੇ ਦਾਂਗੇ।
ਲਓ ਸੱਜਣੋ, 95,000 ਰੁਪਈਏ ਦੀ ਇਹ ਮੈਂਹ ਮਿਲ ਜੂਗੀ। ਮੈਂਹ ਬੜੀ ਵੱਡੀ ਜੇ, ਲਾਗੇ ਆ ਕੇ ਜ਼ਰੂਰ ਝਾਤ ਮਾਰਿਓ। ਲਓ ਜੀ, ਕੱਦ ਬੜੇ ਵੱਡੇ ਸੱਜਣੋ ਤੇ ਮੈਂਹ ਦਾ ਵੇਖ ਸਕਦੇ ਜੇ ਬੈਕਗਰਾਉਂਡ। ਸੂਈ ਨੂੰ ਕੋਈ ਭਾਵੇਂ ਮਹੀਨਾ ਮੰਨ ਲਿਓ ਹੋ ਗਿਆ ਹੋਊਗਾ, ਪਰ ਬੱਚਾ ਸਪੇਅਰ ਹੋ ਗਿਆ, ਮੈਂਹ ਚੰਗੀ ਜੇ। 95, 1.10, ਦੋ ਦਾ ਹੀ ਰੇਟ ਜਾਇਜ਼ ਆ, ਮਈਆਂ ਦੇ ਹਿਸਾਬ ਨਾਲ ਜਾਇਜ਼ ਆ। ਸੱਜਣੋ ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ।